ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਜਦੋਂ ਦੂਸਰੇ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਆਏ ਤਾਂ ਉਸ ਸਮੇਂ ਉਹਨਾਂ ਦੀ ਉਮਰ ਜਿਹੜੀ ਬਾਹਠ ਸਾਲ ਦੀ ਉਮਰ ਸੀ। ਆਣ ਕੇ ਸਤਿਗੁਰੂ ਜੀ ਦੇ ਦੂਸਰੇ ਜੀ ਦੇ ਚਰਨਾਂ ਦੇ ਵਿੱਚ ਪੈ ਗਏ ਤੇ ਸੇਵਾ ਜਿਹੜੀ ਸੀ ਕਰਨੀ ਸ਼ੁਰੂ ਕੀਤੀ। ਗੁਰੂ ਪਿਆਰਿਓ ਜੀ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਨੇ ਸੇਵਾ ਵਾਸਤੇ ਕਿਹਾ ਕਿ ਸੇਵਾ ਕਰੋ, ਤਾਂ ਉਹਨਾਂ ਨੇ ਪਹਿਲਾਂ ਸੇਵਾ ਕਰਕੇ ਤੇ ਕਮਾ ਕੇ ਜਿਹੜੀ ਦਿਖਾਈ। ਬਿਆਸ ਦਰਿਆ ਤੋਂ ਜਿਹੜਾ ਸੀ ਜਲ ਦੀ ਗਾਗਰ ਲੈ ਕੇ ਆਉਂਦੇ ਤੇ ਫਿਰ ਸਤਿਗੁਰੂ ਦਾ ਇਸ਼ਨਾਨ ਕਰਵਾਉਂਦੇ, ਲੰਗਰਾਂ ਵਿੱਚ ਸੇਵਾ ਕਰਦੇ, ਸੰਗਤਾਂ ਵਿੱਚ ਸੇਵਾ ਕਰਦੇ। ਗੁਰੂ ਪਿਆਰਿਓ, ਇੰਨੀ ਵੱਡੀ ਉਮਰ ਹੋਣ ਦੇ ਕਾਰ ਬਾਵਜੂਦ ਵੀ ਸਤਿਗੁਰੂ ਜੀ ਹਮੇਸ਼ਾ ਜਿਹੜੇ ਸੇਵਾ ਵਿੱਚ ਤਤਪਰ ਰਹਿੰਦੇ ਸਨ, ਲੱਗੇ ਰਹਿੰਦੇ ਸਨ। ਇਹ ਜਿਹੜੀ ਜਲ ਦੀ ਗਾਗਰ ਲੈ ਕੇ ਆਉਣੀ ਬਿਆਸ ਦਰਿਆ ਤੋਂ, ਕੋਈ ਦੋ ਚਾਰ ਦਿਨ, ਪੰਜ ਦਿਨ, ਦਸ ਦਿਨ ਜਾਂ ਸਾਲ ਜਾਂ ਦੋ ਸਾਲ ਨਹੀਂ, ਬਾਰਾਂ ਸਾਲ ਜਿਹੜੀ ਸੀ ਲਗਾਤਾਰ ਇਹ ਜਲ ਦੀ ਗਾਗਰ ਲਿਆਣ ਕੇ ਸਤਿਗੁਰੂ ਦਾ ਇਸ਼ਨਾਨ ਕਰਵਾਉਂਦੇ, ਲੰਗਰਾਂ ਵਿੱਚ ਸੇਵਾ ਕਰਦੇ, ਸੰਗਤਾਂ ਦੀ ਸੇਵਾ ਕਰਦੇ। ਗੁਰੂ ਪਿਆਰਿਓ, ਇੱਕ ਦਿਨ ਕੀ ਹੋਇਆ, ਜਦੋਂ ਬਿਆਸ ਦਰਿਆ ਤੋਂ ਜਲ ਦੀ ਗਾਗਰ ਲੈ ਕੇ ਆ ਰਹੇ ਸਨ, ਅਚਾਨਕ ਹਨੇਰੀ ਆ ਗਈ ਤੇ ਜਲਾਹੇ ਤੇ ਜੁਲਾਹੀ ਨੇ ਜੋ ਤਾਣੀ ਲਾਉਂਦੇ ਸਨ, ਉੱਥੇ ਕਿੱਲੇ ਗੱਡੇ ਹੋਏ ਸਨ, ਕਿੱਲੇ ਦੇ ਨਾਲ ਅੜ ਕੇ ਜਿਹੜੀ ਸੀ ਬਾਬਾ ਅਮਰਦਾਸ ਜੀ ਡਿੱਗ ਪਏ। ਜਦੋਂ ਖੜਾਕ ਹੋਇਆ ਤੇ ਜਲਾਹਾ ਤੇ ਜੁਲਾਹੀ ਆਪਸ 'ਚ ਕਰ ਗੱਲ ਕਰਨ ਲੱਗੇ ਕਿ ਕੌਣ ਹੋ ਸਕਦਾ ਇਸ ਵੇਲੇ, ਤੇ ਜੁਲਾਹੀ ਨੇ ਕਹਿ ਦਿੱਤਾ ਕਿ ਇਹ ਅਮਰੂ ਨਥਾਵਾ ਹੋਣਾ ਜਿਹਨੂੰ ਕੋਈ ਥਾਂ ਨਹੀਂ ਹੈ। ਗੁਰੂ ਪਿਆਰਿਓ, ਇਹ ਬਚਨ ਜਦੋਂ ਬਾਬਾ ਅਮਰਦਾਸ ਜੀ ਦੇ ਕੰਨਾਂ ਵਿੱਚ ਪਏ ਤੇ ਬਾਬਾ ਅਮਰਦਾਸ ਜੀ ਨੇ ਬਚਨ ਕਹਿ ਕਹਿਣ ਲੱਗੇ, ਝੱਲੀਏ, ਮੈਂ ਤਾਂ ਗੁਰੂ ਵਾਲਾ ਹਾਂ। ਸਤਿਗੁਰੂ ਜੀ ਦੀ ਇਹ ਪੰਜ ਜਲ ਦੀ ਗਾਗਰ ਜਿਹੜੀ ਸਤਿਗੁਰੂ ਵਾਸਤੇ ਲੈ ਕੇ ਆਂਦੀ ਸੀ, ਬਾਬਾ ਅਮਰਦਾਸ ਜੀ ਲੈ ਕੇ ਚਲੇ ਗਏ, ਇਸ਼ਨਾਨ ਕਰਵਾਇਆ। ਇਹ ਬਚਨ ਕਹਿਣ ਦੀ ਦੇਰ ਸੀ ਕਿ ਜਿਹੜੀ ਜੁਲਾਹੀ ਝੱਲੀ ਹੋ ਗਈ। ਜੁਲਾਹਾ ਜਿਹੜਾ ਸੀ ਇਸ ਆਪਣੀ ਘਰਵਾਲੀ ਨੂੰ ਲੈ ਕੇ ਅੰਮ੍ਰਿਤ ਵੇਲੇ ਹੀ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਦੇ ਦਰਬਾਰ ਵਿੱਚ ਪਹੁੰਚ ਗਿਆ। ਜਦੋਂ ਸਤਿਗੁਰੂ ਜੀ ਆਏ ਤੇ ਸਤਿਗੁਰੂ ਦੀ ਨਜ਼ਰ ਜਦੋਂ ਜੁਲਾਹੀ ਤੇ ਪਈ ਤੇ ਕਹਿੰਦੇ ਜੁਲਾਹੀ ਜਿਹੜੀ ਸੀ ਝੱਲਪੁਣਾ ਉਹਦਾ ਜਿਹੜਾ ਸੀ ਠੀਕ ਹੋ ਗਿਆ। ਸਾਰੀ ਗੱਲਬਾਤ ਜਿਹੜੀ ਸੀ ਉਹਨਾਂ ਨੇ ਫਿਰ ਸਤਿਗੁਰੂ ਜੀ ਨੂੰ ਬਚਨ ਸਾਰੇ ਦੱਸੇ ਜੋ ਰਾਤ ਵਾਪਰੇ ਸਨ। ਜਦੋਂ ਬਾਬਾ ਅਮਰਦਾਸ ਜੀ ਆਏ ਤੇ ਸਤਿਗੁਰੂ ਜੀ ਕਹਿਣ ਲੱਗੇ ਬਾਬਾ ਅਮਰਦਾਸ ਜੀ ਨੂੰ ਰਾਤ ਕੀ ਗੱਲ ਹੋ ਗਈ ਸੀ? ਤੇ ਜਦੋਂ ਬਾਬਾ ਅਮਰਦਾਸ ਜੀ ਨੇ ਹੱਥ ਜੋੜ ਕੇ ਕਿਹਾ, ਸਤਿਗੁਰੂ ਜੀ ਇਸ ਤਰ੍ਹਾਂ ਠੇਡਾ ਆ ਕੇ ਡਿੱਗ ਪਏ ਸਨ।
ਸਤਿਗੁਰੂ ਜੀ ਕਹਿਣ ਲੱਗੇ, ਅਸੀਂ ਤਾਂ ਬੜੇ ਚਿਰ ਦੇ ਉਡੀਕਦੇ ਸੀ ਤੁਹਾਨੂੰ, ਤੁਸੀਂ ਡਿੱਗੋ ਤਾਂ ਅਸੀਂ ਚੁੱਕ ਕੇ ਤੁਹਾਨੂੰ ਸਿੰਘਾਸਣ ਤੇ ਬਿਠਾਈਏ। ਗੁਰੂ ਪਿਆਰਿਓ, ਫਿਰ ਸਤਿਗੁਰੂ ਜੀ ਨੇ ਵਰ ਬਖਸ਼ਿਸ਼ ਕੀਤੇ, ਬਾਰਾਂ ਵਰ ਜਿਹੜੇ ਸੀ ਬਖਸ਼ਿਸ਼ ਕੀਤੇ। ਥਾਵਿਆਂ ਦੇ ਥਾਵ, ਨੇ ਧਣਿਆਂ ਦੀ ਧਰ, ਨੇ ਓਟਿਆਂ ਦੀ ਓਟ, ਨਿਮਾਣਿਆਂ ਦੇ ਮਾਣ, ਨਿਗਤਿਆਂ ਦੀ ਗਤ, ਨੇ ਆਸਰਿਆਂ ਦੇ ਆਸਰੇ। ਇਸ ਤਰ੍ਹਾਂ ਜਿਹੜੇ ਸਤਿਗੁਰੂ ਜੀ ਨੇ ਫਿਰ ਬਾਰਾਂ ਜਿਹੜੇ ਸੀ ਵਰ ਬਖਸ਼ਿਸ਼ ਕੀਤੇ ਤੇ ਬਾਬਾ ਅਮਰਦਾਸ ਜੀ ਤੋਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਜਿਹੜੇ ਸੀ ਬਣਾ ਕੇ ਗੁਰਗੱਦੀ ਉੱਪਰ ਜਿਹੜੇ ਸੀ ਬਿਰਾਜਮਾਨ ਕਰ ਦਿੱਤੇ। ਫਿਰ ਸਤਿਗੁਰੂ ਜੀ ਨੇ ਸਿੰਘਾਸਣ ਤੇ ਬੈਠ ਕੇ, ਗੱਦੀ ਦੇ ਉੱਪਰ ਬੈਠ ਕੇ ਤੇ ਫਿਰ ਜਿਹੜੇ ਸੀ ਸਤੀ ਪ੍ਰਥਾ ਨੂੰ ਖਤਮ ਕੀਤਾ। ਫਿਰ ਸ੍ਰੀ ਗੁਰੂ ਅਮਰਦਾਸ ਜੀ ਨੇ ਬਾਈ ਮੰਜੀਆਂ ਜਿਹੜੀ ਸਥਾਪਨ ਕੀਤੀਆਂ, ਬਵੰਜਾ ਪੀੜ੍ਹੇ ਜਿਹੜੇ ਸੀ ਸਥਾਪਿਤ ਕੀਤੇ। ਗੁਰੂ ਪਿਆਰਿਓ, ਫਿਰ ਗੋਇੰਦਵਾਲ ਸਾਹਿਬ ਬੈਠ ਕੇ ਜਿਹੜਾ ਸੀ ਸਿੱਖੀ ਦਾ ਜਿਹੜਾ ਸੀ ਪ੍ਰਚਾਰ ਕੀਤਾ। ਆਖਰ ਜਿਹੜਾ ਸੀ ਉਹ ਸਮਾਂ ਆ ਗਿਆ ਜੋਤੀ ਜੋਤ ਸਮਾਉਣ ਦਾ। ਤੇ ਇਧਰੋਂ ਭਾਈ ਜੇਠਾ ਜਿਹੜੇ ਸੇਵਾ 'ਤੇ ਲੱਗੇ ਹੋਏ ਸਨ। ਫਿਰ ਸਤਿਗੁਰੂ ਜੀ ਨੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਨਾਉਂ ਦੇ ਨਾਲ ਜਿਹੜਾ ਸੀ ਉਹਨਾਂ ਨੂੰ ਗੁਰਗੱਦੀ ਉੱਪਰ ਬਿਰਾਜਮਾਨ ਕੀਤਾ ਤੇ ਆਪ ਪੰਦਰਾਂ ਸੌ ਚੁਹੱਤਰ ਦੇ ਵਿੱਚ ਜੋਤੀ ਜੋਤ ਜਿਹੜੇ ਸੀ ਸਮਾ ਗਏ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਗੁਰੂ ਪਿਆਰਿਓ, ਪੰਦਰਾਂ ਸੌ ਚੁਹੱਤਰ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਜੋਤੀ ਜੋਤ ਸਮਾਏ, ਜੋ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਤੇਰਾਂ ਤਰੀਕ ਤੋਂ ਸਮਾਗਮ ਪ੍ਰਾਰੰਭ ਸਨ, ਜੋ ਅਠਾਰਾਂ ਤਰੀਕ ਨੂੰ ਇਹ ਮੁੱਖ ਸਮਾਗਮ ਹੈ ਅੱਜ। ਗੁਰੂ ਪਿਆਰਿਓ, ਸਾਢੇ ਚਾਰ ਸੌ ਸਾਲਾ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਦਾ ਜੋਤੀ ਜੋਤ ਸਮਾਉਣ ਜਿਹੜਾ ਸ਼ਤਾਬਦੀ ਰੂਪ 'ਚ ਮਨਾਇਆ ਜਾ ਰਿਹਾ ਹੈ। ਆਪਾਂ ਵੀ ਹਾਜ਼ਰੀਆਂ ਭਰੀਏ, ਹਾਜ਼ਰੀਆਂ ਭਰ ਕੇ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।